ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਟੌਪ ਕੁਆਲਿਟੀ ਦੀ ਗੱਭਣ ਜਰਸੀ ਸੇਲ ਲਈ ਲੈ ਕੇ ਆਏ ਹੈਗੇ। ਇੱਕ ਦੋ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ, ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀਤ ਸਿੰਘ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ।
ਸੈਣਾ ਵੀ ਨੇੜੇ, ਇੱਧਰ ਪੱਖੋ ਕੈਂਚੀਆਂ ਵੀ ਨੇੜੇ ਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 78725 53731।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਇਹ ਜਰਸੀ ਵੈੜ ਦੇਖ ਰਹੇ ਆ ਬਈ, ਕਿਹੜਾ ਸੂਆ ਸੂਈ?
ਪਹਿਲਾ ਸੂਆ ਬਾਈ।
ਪਲੂਣ ਸੂੰਦੀ ਆ।
ਚਾਰ ਦੰਦ ਆ।
ਮੂੰਹੋਂ ਚਾਰ ਦੰਦ, ਪਲੂਣ ਸੂੰਦੀ ਆ। ਕਿੰਨੇ ਕੁ ਦਿਨਾਂ ਦੀ ਬਾਈ ਕੱਚੀ ਆ?
ਦਿਨ ਤਾਂ ਬਾਈ ਇਹਦੇ ਪੂਰੇ ਹੀ ਹੈਗੇ, ਹੁਣ ਅੱਜ ਪੂਰੇ ਹੋ ਗਏ।
ਠੀਕ ਆ, ਮੰਨ ਕੇ ਚਲੋ ਵੀ ਅੱਜ ਸੂ ਸਕਦੀ ਆ ਜਾਂ ਇੱਕ ਅੱਧਾ
ਹਾਂ, ਆਪਣੇ ਕੋਲੇ ਹੁਣੀ ਆਈ ਹੈਗੀ। ਕਈ ਵਾਰੀ ਗੱਡੀ ਕਰਕੇ ਸੂ ਵੀ ਸਕਦਾ, ਇੱਕ ਦੋ ਦਿਨ ਲੈ ਵੀ ਸਕਦੀ ਹੈ।
ਠੀਕ ਹੈ ਬਾਈ, ਤੇ ਲੇਵਾ ਬੜਾ ਕਮਾਲ ਆ।
ਬਾਹਲਾ ਚੰਗਾ ਥਣ ਲੱਗਿਆ ਵਾ, ਬਾਹਲਾ ਚੰਗਾ ਲੇਵਾ।
ਸਹੀ ਆ, ਫਿਕਸ ਅਡਰ ਦੀ ਆ ਕਰਮ ਵਾਲੀ, ਬਹੁਤ ਸੋਹਣਾ ਥਣ ਲੇਵਾ। ਬਾਕੀ ਹੋ ਸਕਦਾ ਵੀ ਅੱਜ ਸੂ ਪਏ ਬਾਈ, ਹੋ ਸਕਦਾ ਸਵੇਰੇ ਸੂ ਪਏ, ਬਾਕੀ ਥਣ ਦੇਖ ਯਾਰ ਹਨਾ।
ਬਾਹਲਾ ਚੰਗਾ ਥਣ ਆ।
ਮੱਝ ਨਾਲ ਦਾ ਕਰਮ ਵਾਲੀ ਨੂੰ ਥਣ ਲੱਗਿਆ ਵਾ।
ਹਾਂ ਹਾਂ।
ਨਿਖੜਵਾਂ ਥਣ ਲੱਗਿਆ, ਬਾਕੀ ਜਿੰਦ ਜਾਨ ਵਾਲੀ ਆ ਹਨਾ।
ਪੂਰਾ।
ਬੱਸੀ ਮੰਨ ਕੇ ਆਇਓ ਫਿਰ ਤਾਂ ਹਨਾ।
ਹਾਂ ਹਾਂ।
ਕਿਉਂਕਿ ਹੈ ਵੀ ਬਈ ਬੱਸੀ ਹੋਈ ਆ ਹਜੇ ਕਰਮ ਵਾਲੀ। ਤੇ ਖੋਲੀਂ ਬਾਈ, ਤੋਰ ਦੇ ਖੋਲ ਕੇ। ਤੋਰਾ ਤਾਰਾ ਬਾਈ ਆਪਾਂ ਕਰਮ ਵਾਲੀ ਦਾ ਚੈੱਕ ਕਰਵਾ ਦਿੰਦੇ ਆ ਖੋਲ ਕੇ। ਤੇ ਬਾਕੀ ਲੰਮੀ ਲੰਮੀ ਬਹੁਤ ਆ ਬਾਈ।
ਪੂਰੀ ਪੂਰੀ ਵੀਰੇ, ਪਲੀ ਵੀ ਆ। ਥੋੜਾ ਜਿਹਾ ਉਪਰਾ ਕਰੀ ਜਾਂਦੀ ਆ, ਆਈ ਹੋਈ ਆ ਹੁਣੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਪਾ ਦੂ ਬਾਈ 17-18 ਕਿਲੋ।
ਠੀਕ ਆ।
ਵਹਿੜ ਪੂਰੀ ਪਲੀ ਵੀ ਆ। ਬਾਕੀ ਥਣ ਲੇਵਾ।
ਪਲੀ ਵੀ ਬਾਹਲੀ ਆ ਹਨਾ।
ਪੂਰੀ ਪੂਰੀ।
ਜਿੰਦ ਜਾਨ ਵਾਲੀ ਵਹਿੜ ਆ, ਪਲੀ ਵੀ ਫੁੱਲ, ਥਣ ਇੱਕ ਨੰਬਰ ਲੱਗਾ ਵਾ ਪੂਰੇ।
ਥਣ ਨਹੀਂ ਲੱਗਦਾ ਪਹਿਲਣ ਨੂੰ ਇਹ। ਬਾਕੀ ਚੌਕ ਦੇ ਦੰਦ ਇਹ ਚੱਕੀ ਐ ਇਹਨੇ।
ਸਹੀ ਆ ਬਾਈ, ਬਾਕੀ ਥਣ ਵੀ ਯਾਰ ਬੜਾ ਚੰਗਾ।
ਬਾਹਲਾ ਚੰਗਾ ਥਣ ਆ। ਇਹ ਤਾਂ ਵਹਿੜ ਆਈ ਆ, ਥੋੜਾ ਜਿਹਾ ਹੁਣੀ ਆਈ ਆ, ਉਪਰਾ ਕਰੀ ਜਾਂਦੀ ਆ।
ਉਪਰਾ ਕਰਦੀ ਆ ਕਿਉਂਕਿ ਆਈ ਹੁਣੀ ਆ ਹਜੇ, ਤਾਂ ਕਰਕੇ ਕਰਦੀ ਆ, ਹੋਰ ਕੋਈ ਚੱਕਰ ਨਹੀਂਗਾ। ਤੇ ਇਹਦਾ ਮੁੱਲ ਫਿਰ ਕੀ ਰਹੂ ਅੱਜ?
ਬਸ ਮੁੱਲ ਇਹਦਾ ਆਪਾਂ ਦੇਣ ਲੈਣ ਹੀ ਕਰਨਾ 58,000।
58,000?
ਹਾਂ, ਦੁਬਾਰੇ ਫੇਰ ਦਿਖਾ ਥੋੜਾ ਜਿਹਾ।
ਠੀਕ ਹੈ, ਦੇਣ ਲੈਣ ਮੁੱਲ ਹੀ ਕਰਨਾ ਬਾਈ ਕਹਿੰਦਾ।
ਹਾਂ, ਛੋੜ ਛੱਪਾ ਕਰ ਦਾਂਗੇ।
ਛੋੜ ਛੱਪਾ ਕਰ ਦਿਆਂਗੇ। 58,000 ਰੁਪਈਆ ਮੁੱਲ ਹੈ ਇਹਦਾ ਬਾਈ ਕਹਿੰਦਾ। ਬਾਕੀ ਇਹਦੀ ਕੁਆਲਿਟੀ ਜਿਆਦਾ ਇਹਦਾ ਹਰ ਇੱਕ ਪੱਖ ਬਹੁਤ ਸੋਹਣਾ ਗਾ।
ਬਾਹਲਾ ਚੰਗਾ ਬੱਚਾ ਹੈਗਾ।
ਜਿਹੜਾ ਥਣ ਲੱਗਿਆ ਵਾ, ਚਾਹੇ ਹੱਥੀਂ ਚਵਾਈ ਕਰ ਲਓ, ਚਾਹੇ ਮਸ਼ੀਨ ਤੇ ਕਰ ਲਓ, ਗਰਮੀ ਬਿਲਕੁਲ ਨਹੀਂ ਮੰਨਣੀ।
ਬਾਹਲੀ ਮੋਟੀ ਚਵਾਈ ਆ, ਪੋਲੀ ਰੂੰ ਵਰਗੀ, ਪਾਸ ਕਰਕੇ ਲਿਆਂਦੀ ਆ।
ਠੀਕ ਆ, ਚਵਾਈ ਤਾਂ ਬਾਈ ਕਹਿੰਦਾ ਰੂੰ ਵਰਗੀ ਆ, ਪਾਸ ਕਰਕੇ ਆਪਾਂ ਲਿਆਂਦੀ ਆ। ਬਾਕੀ ਥਣ ਹਵਾਨੇ ਦੀ ਬਿਲਕੁਲ ਸਾਫ।
ਪੂਰੀ ਪੂਰੀ ਵੀਰੇ, ਪੂਰੀ।
ਤੇ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ ਬਾਈ। ਕਿਸੇ ਵੀ ਵੀਰ ਨੂੰ ਵਹਿੜ ਪਸੰਦ ਆਉਂਦੀ ਆ ਤਾਂ ਬਾਈ ਨਾਲ ਤੁਸੀਂ ਕੰਟੈਕਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।